ਮੈਂ ਤਾਂ ਉਧਰ ਹੀ ਚੱਲ ਯਾਰ, ਉਧਰਲੀ ਬਾਂਹ ਦਾ ਜ਼ੋਰ ਨਹੀਂ ਪੈਂਦਾ ਇੱਧਰੋਂ।
ਆ ਜਾ, ਮਜ਼ਾ ਵਰਦਾ ਦਾ ਚੱਕ। ਕਿਉਂ ਟੁੱਟੀ ਵੀ ਹੈ?
ਆ ਜਾ ਸਿਰ।
ਆ ਜਾ, ਖੜ ਗਿਆ ਕਿਉਂ?
ਉਹ ਯਾਰ ਰੁਕ ਤਾਂ ਜਾਓ।
ਸਮਾਨ ਹੈ।
ਜੋਸ਼ ਵੀ ਕਿੰਨਾ ਹਨਾ ਮੰਨਦਾ, ਥਕਾਵਟ ਥਕੂਟ ਜਮਾ ਨਹੀਂ, ਕੰਮ ਨਹੀਂ ਕਦੇ ਜ਼ਿੰਦਗੀ ਕੀਤਾ ਸੀਗਾ ਤੇ ਫੇਰ ਵੀ ਮਹਾਰਾਜ ਸੱਚੇ ਪਾਤਸ਼ਾਹ ਇੰਨੀ ਕਿਰਪਾ ਵੀ ਕੋਈ ਥਕਾਵਟ ਨਹੀਂ, ਕੁਛ ਨਹੀਂ, ਤੇ ਇੰਨਾ ਆਨੰਦ ਆਉਂਦਾ ਸੇਵਾ ਕਰਨ ਦਾ ਬਹੁਤ ਜ਼ਿਆਦਾ।
ਹਾਂ ਹਾਂ, ਨਾਲੇ ਕੰਮ ਨਹੀਂ ਕੀਤਾ ਕਦੇ ਆਪਾਂ। ਹਾਂ ਹਾਂ, ਹਾਂ, ਬਹੁਤ ਹੈ।
ਨਾਲੇ ਹੋਰ ਸੁਣ ਲਾ, ਸਾਲਾ ਜੋਸ਼ ਵੀ ਕਿੰਨਾ ਹਨਾ ਮੰਨਦਾ, ਥਕਾਵਟ ਥਕੂਟ ਜਮਾ ਨਹੀਂ, ਕੰਮ ਨਹੀਂ ਕਦੇ ਜ਼ਿੰਦਗੀ ਕੀਤਾ ਸੀਗਾ ਤੇ ਫੇਰ ਵੀ ਮਹਾਰਾਜ ਸੱਚੇ ਪਾਤਸ਼ਾਹ ਇੰਨੀ ਕਿਰਪਾ ਵੀ ਕੋਈ ਥਕਾਵਟ ਨਹੀਂ, ਕੁਛ ਨਹੀਂ, ਤੇ ਇੰਨਾ ਆਨੰਦ ਆਉਂਦਾ ਸੇਵਾ ਕਰਨ ਦਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹਾਂ ਹਾਂ ਹਾਂ, ਨਾਲੇ ਕੰਮ ਨਹੀਂ ਕੀਤਾ ਕਦੇ ਆਪਾਂ। ਹਾਂ ਹਾਂ ਹਾਂ, ਬਹੁਤ ਜ਼ਿਆਦਾ ਹਨਾ। ਹਾਂ ਵੀ ਕਰਮਜੀਤ ਵੀ ਵਿਚਾਰਾ ਗੱਡ ਕੋਈ ਚਲਾਉਣਾ ਇਹਨੇ ਵੀ ਨਹੀਂ ਕੰਮ।
ਹਾਂ, ਇਹ ਵੀ ਗੱਡੀ ਚਲਾਉਂਦਾ,
ਕਿਰਪਾ waheguru ਦੀ ਬਾਈ, ਸੇਵਾ ਕਰੀ ਜਾਵਾਂਗੇ ਅਸੀਂ
ਹਾਂ ਹਾਂ,
ਕੋਈ ਖੇਤੀਬਾੜੀ ਨਾਲ ਆਪਾਂ ਹੈ ਨਹੀਂ ਸੀ ਬਾਹਲਾ
ਬਾਬੇ ਦੀ ਕਿਰਪਾ ਨਾਲ, ਸੁੱਖ ਰੱਖੇ ਮਾਲਕ।
ਆਪਾਂ ਕਾਹੇ ਨਾਮ ਨਹੀਂ।
ਹੈ। ਚੱਲ ਤੂੰ ਮੇਰਾ ਮੁੰਡੇ ਗੱਲ ਹੈਗੇ ਆ, ਪਰ ਆਪਾਂ ਕੋਈ ਕੰਮ ਵਾਲੇ ਹੈ ਨਹੀਂ ਸੀਗੇ, ਤੇ ਫੇਰ ਵੀ ਜਿਹੜੇ ਆ 20 ਦਿਨ ਲਾਏ ਵਾ, 20 ਦਿਨ ਹੋ ਗਏ ਆਪਾਂ ਨੂੰ, 20-25 ਦਿਨ ਹੋ ਗਏ,
ਹਾਂ ਹਾਂ, ਬਿਲਕੁਲ ਬਿਲਕੁਲ। 25 ਦਿਨ ਹੋ ਗਏ ਹੋਣਗੇ, 25 ਦਿਨ ਹੋ ਗਏ।
ਮਹੀਨਾ ਹੀ ਹੋ ਗਿਆ।
ਤੇ ਵੀ ਇੰਨਾ ਮਹਾਰਾਜ ਦੀ ਸਤਿਗੁਰ ਦੀ ਉਹੀ ਗੱਲ ਆ ਵੀ ਚੰਗੇ ਕੰਮ ਨੂੰ ਉਹ ਬਈ ਆਪ ਹੀ ਕਿਰਪਾ ਕਰ ਦਿੰਦਾ।
ਹੂੰ, ਬਿਲਕੁਲ ਬਿਲਕੁਲ।
ਨਹੀਂ ਇੰਨਾ
ਬਾਕੀ ਆਉਂਦੇ ਆਪਣੇ ਦੂਜੀ ਟਰਾਲੀ ਲੈ ਕੇ, ਉਹ ਵੀ ਦਿਖਾਉਂਦੇ ਤੁਹਾਨੂੰ।
ਹਾਂ ਆਉਂਦੇ ਆ, ਉਹ ਗੋਰੇ ਨੂੰ ਲੈ ਕੇ ਆਉਂਦੇ ਆ।
ਤੇ ਆਪਣੇ ਨਾਲ ਲੱਗਿਆ ਵਾ ਕਾਕਾ ਵੀ, ਕਾਕਾ ਹੀ ਵਿਚਾਰਾ, ਇਹ ਵੀ ਇਹਨੇ ਵੀ ਨਹੀਂ ਕਿਹੜਾ ਵੀ ਕਬੂਤਰ ਵਾਲੇ ਆਪਣੇ ਵਾਂਗੂ ਗੇੜਾ ਛੇੜਾ ਇਹਨੇ ਵੀ ਕੰਮ।
ਨਹੀਂ ਇਹਨੇ ਬਹੁਤ ਇਹਨੇ ਵੀ ਕਿਹੜਾ ਉਹੀ ਗੱਲ ਆ ਵੀ ਮਹਾਰਾਜ ਹੀ ਆ ਨਾ।
ਹਾਂ ਹਾਂ, ਸਹੀ ਗੱਲ ਆ ਬਾਈ।
ਤੇ ਨਹੀਂ ਗੱਲ ਸੁਣ ਲੈ ਵੀ ਆਪਦੇ ਤੂੰ ਖੇਤ 'ਚ ਕੰਮ ਕਰਨ ਲੱਗ ਜਾ, ਬੰਦਾ ਥੱਕ ਜਾਂਦਾ।
ਦੇਖ ਲਓ ਮੁੜਕੋ ਮੁੜਕੀ ਹੋਏ ਪਏ ਆ ਲੈ। ਹਾਂ ਹਾਂ, ਲੈ ਸਹੀ ਗੱਲ ਆ।
ਹਾਂ ਨਾ ਯਾਰ ਥੱਕ ਕੇ ਕੱਲ ਨੂੰ ਕਰ ਲਾਂਗੇ। ਤੇ ਇੱਥੇ ਬਾ ਉਹੀ ਜਿਵੇਂ ਕਹਿੰਦੇ ਸਤਿਗੁਰੂ ਆਪੇ ਨਾਲ ਖੜਦਾ।
ਲੈ ਦੇਖੋ ਮੁੜਕੋ ਮੁੜਕੀ ਹੋਏ ਪਏ ਆ। Waheguru ਮਿਹਰ ਕਰੇ। ਚਲੋ ਕੋਈ ਨੀ, ਚੱਜ ਭਰਾ ਆਪਣੇ।
ਮਾਪਾਂ ਨੇ ਵੀ ਗਾਂਹ ਨੂੰ ਬਾਬਾ ਨਾਨਕ ਉਹਨਾਂ ਤੇ ਮਿਹਰ ਭਰੇ ਹੱਥ ਰੱਖੇ ਤੇ ਉਹਨਾਂ ਨੂੰ
ਹੂੰ ਹੂੰ
ਕਿਰਪਾ ਕਰੇ ਮਾਲਕ।
ਖੁਸ਼ੀਆਂ ਖੇੜੇ ਤੰਦਰੁਸਤੀਆਂ ਬਖਸ਼ੇ ਹਨਾ, ਦੁਬਾਰਾ ਉਹਨਾਂ ਦੇ ਸਮਾਂ ਆਵੇ ਨਾ, ਕਿਉਂਕਿ ਯਾਰ ਕੀ ਉਹਨਾਂ ਦੇ ਇੰਨਾ ਮਾੜਾ ਸਮਾਂ ਆ ਗਿਆ ਤੇ ਬਹੁਤ ਔਖੇ ਪਏ।
ਹੂੰ, ਸਹੀ ਗੱਲ ਆ। ਹੂੰ, ਤਾਂ ਹੀ ਬਾਈ ਆਪਾਂ ਲੱਗੇ ਆ, ਨਹੀਂ ਆਪਾਂ ਸਾਂਝੇ ਕੰਮ 'ਚ ਵੀ ਨਹੀਂ ਆਏ ਕਦੇ।
ਬਿਲਕੁਲ ਬਿਲਕੁਲ, ਕਿੰਨੇ ਕਹੇ ਆਪਾਂ ਗੱਲ ਤੇਰੀ ਸਹੀ ਹੈ।
ਹੂੰ ਹੂੰ, ਆ ਲੈ ਬਈ ਭੇਜੂ ਵੀ ਮੁੜਕੋ ਮੁੜਕੀ ਹੋ ਗਿਆ ਪੂਰਾ।
ਹਾਂਜੀ ਹਾਂਜੀ ਬਾਈ, ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ।
ਹਾਂ, ਕਿਵੇਂ ਆ ਫਿਰ? ਹੈਂ, ਅਸੀਂ ਤਾਂ ਇਹ ਗੱਲ ਕਰਦੀ ਵੀ ਅਸੀਂ ਸਾਰਿਆਂ ਨੇ ਕੰਮ ਨਹੀਂ ਕੀਤਾ, ਚੱਲ ਤੂੰ ਤਾਂ ਖੇਤੀਬਾੜੀ ਦਾ ਕਰਦਾ।
ਨਹੀਂ ਨਹੀਂ, ਮੈਂ ਵੀ ਨਹੀਂ ਕੀਤਾ ਬਾਈ, ਮੈਂ ਵੀ ਨਹੀਂ ਕੀਤਾ, ਮੈਂ ਵੀ ਹੁਣੇ ਲੱਗਿਆ
ਹੈਂ,
ਐਂ ਗੱਲ ਕਰਦੇ ਵੀ ਥੱਕੇ ਥੁੱਕੇ ਜਮਾ ਨਹੀਂ ਗਏ, 20-25 ਦਿਨ ਹੋ
ਹੁਣੇ ਹੀ ਮੈਂ।
ਆਹ ਜੀ ਦੂਜੀ ਟਰਾਲੀ ਵੀ ਬੋਰਾ ਲੈ ਕੇ ਆ
ਗਏ।
ਚੱਕ ਲਓ ਬਾਈ ਓਏ, ਪੱਲੀ ਚੱਕ ਲੈ।
ਗਿਆ, ਇਹ ਵੀ ਇੱਧਰ ਕਰਨੀ ਆ ਮਿੱਤਰੋ।
ਕਿਹੜੀ ਪੱਲੀ?
ਆਹ ਪੱਲੀ ਟਰੈਕਟਰ ਚੱਕ।
ਉਹ ਪੱਲੀ ਟਰੈਕਟਰ ਦੇ ਚੱਕੀ।
ਵਾਹ, ਸਿੱਧਾ ਕਰਕੇ ਲਿਆ ਬਾਈ,
ਸੈੱਟ ਲਾਏ ਪਹਿਲੀ ਵਾਰ ਬਾਈ।
ਜਮਾ ਐ ਨਾ ਆਪਣੇ
ਸਿੱਧਾ ਕਰਕੇ ਲਿਆ, ਸਿੱਧਾ ਆਣ ਦੇ। ਲੈ ਵੀ ਚੱਕ ਕਰਮਜੀਤ ਕਰਾ ਇੱਧਰੋਂ।
ਇਹ ਵੀ ਚਲ ਆ ਜਾ ਵੀ
ਆ ਜਾ ਬਈ, ਚੱਕ।
ਆ ਸੱਤਵੀਂ ਆ ਗੋਰੇ ਸਿਰ ਤੇ।
ਸੱਤਵੀਂ
ਆ ਜਾ ਬਈ,
ਮੈਂ ਤਾਂ ਉਧਰ ਹੀ ਚੱਲ ਯਾਰ, ਉਧਰਲੀ ਬਾਂਹ ਦਾ ਜ਼ੋਰ ਨਹੀਂ ਪੈਂਦਾ ਇੱਧਰੋਂ।
ਆ ਜਾ, ਮਜ਼ਾ ਵਰਦਾ ਦਾ ਚੱਕ। ਕਿਉਂ ਟੁੱਟੀ ਵੀ ਹੈ?
ਟੁੱਟੀ ਵੀ ਆ ਭੈਣ ਦਾ ਐਂ ਸਹੀ।
ਚੱਕ ਬਈ ਅੱਠਵੀਂ, ਅੱਠਵੀਂ,
ਕੀ ਹੋਇਆ? ਆ ਜਾ ਵੀ ਇੱਧਰ ਹੀ ਆ ਪਹਿਲਾਂ।
ਆਉਂਦੇ ਆਉਂਦੇ ਮੇਰੇ ਕੋਲ
ਉਹ ਚੱਕ ਯਾਰ ਪਾ ਥੱਲੇ।
ਉਹ ਯਾਰ ਚੱਕ ਤਾਂ ਲੈ, ਇੱਧਰ ਹੱਥ ਸਹੀ ਆਪਣਾ,
ਦੋ ਲੜੀ ਨੇ ਚੱਕ ਲਓ।
ਉਹ ਮੈਂ ਤੁਹਾਨੂੰ ਕਹਿੰਦਾ
ਨੌਵੀਂ, 10 ਲਾ ਦੇ ਉੱਤੇ, 10 ਲਾ ਦੇ
ਉਹੀ ਗੱਲਾਂ ਤੇਰੀਆਂ। ਨੌਵੀਂ ਚੱਕ ਲੈਨੇ, ਰੁਕ ਜਾ, ਹੱਥ ਸਹੀ ਇੱਧਰ, ਸਮਝਿਆ ਕਰ ਗੱਲ ਨੂੰ, ਹੱਥ ਸਹੀ ਹੈ ਇੱਧਰ ਆਪਣਾ।
ਗੋਰੇ, 10 ਹੋ ਗਈਆਂ ਬਸ। ਆ ਇੱਥੇ ਲਾ ਦੇ ਬਸ, ਬਸ।
ਨੌ ਹੋ ਗਈ।
ਹਾਂ, ਇੱਕ ਲਾ ਦੇ ਥੱਲੇ ਚੱਲ, ਚੱਕ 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 ਚੱਕ।
ਹੁਣ ਥੱਲੇ ਚੜ ਬਾਈ।
ਬਾਅਦ ਚ ਗਿਣ ਦਿੰਦੇ
ਲੈ ਵੀ ਆ ਜਾ ਵੀ ਤੇਰਾ
ਆ ਜਾਓ ਬਾਈ, ਆ ਜਾਓ, ਸਿਰ ਕਰੋ ਸਿਰ ਹੇਠ।
ਭੇਜੂ ਕਿੱਧਰ ਗਿਆ ਓਏ? ਭੇਜੂ ਖੜਾ ਕਾਹਤੋਂ
ਆਪਣੇ
ਆ ਜਾ ਸਿਰ।
ਆਇਆ? ਖੜ ਗਿਆ ਕਿਉਂ?
ਉਹ ਯਾਰ ਰੁਕ ਤਾਂ ਜਾਓ।
ਸਮਾਨ ਹੈ।
ਪਹਿਲਾਂ ਸਹੀ ਦੱਸ ਸੀ ਸਾਰੀ।
ਉਹ ਯਾਰ ਗੱਲ ਹੀ ਨਹੀਂ।